ਵੇ ਸ਼ਿੰਦਿਆ, ਘਰੇ ਆ?
ਆ ਕਿੱਧਰੋਂ ਆ ਗਈ?
ਵੇ ਸ਼ਿੰਦਿਆ, ਮੈਂ ਸੁਣਿਆ ਤੇਰਾ ਤਲਾਕ ਹੋ ਗਿਆ।
ਪ੍ਰੀਤੋ, ਤਲਾਕ ਕਾਹਨੂੰ ਹੋਇਆ ਸੀ? ਮੈਂ ਤਾਂ ਜਿੱਥੋਂ ਲੈ ਕੇ ਆਇਆ ਸੀ ਉੱਥੇ ਹੀ ਛੱਡਿਆ ਆ।
ਲੈ ਦੱਸ।
ਪਿੰਡਾਂ ਦੇ ਵਿੱਚ ਕੋਈ ਤਾਂ ਆਪਦੇ ਸਹੁਰੇ ਨੂੰ ਪਾਪਾ ਜੀ ਕਹਿੰਦੀ ਹੈ, ਕੋਈ ਬਾਪੂ ਜੀ ਕਹਿ ਦਿੰਦੀ ਹੈ ਤੇ ਕੋਈ ਡੈਡੀ ਜੀ ਕਹਿ ਦਿੰਦੀ ਹੈ।
ਹਾਂ। ਅੱਛਾ।
ਮੇਰੇ ਵਾਲੀ ਨੇ ਤਾਂ ਕਮਾਲ ਹੀ ਕਰ ਦਿੱਤੀ। ਆਖਿਆ ਕਰੇ, ਡੈ ਨਾਸ਼ਤਾ ਕਰ ਲੋ, ਡੈ ਬ੍ਰੇਕਫਾਸਟ ਕਰ ਲੋ। ਮੈਂ ਆਖਿਆ, ਕਰਮਾਂ ਵਾਲੀਏ, ਤੂੰ ਬਾਪੂ ਨੂੰ ਬਾਪੂ ਹੀ ਕਹਿ ਦਿਆ ਕਰ। ਮੈਨੂੰ ਆਂਹਦੀ, ਤੁਸੀਂ ਰਹਿ ਗਏ ਨਾ ਪਿੰਡਾਂ ਵਾਲੇ ਦੇ ਪਿੰਡਾਂ ਵਾਲੇ। ਅੱਜ ਕੱਲ ਪੜ੍ਹੇ ਲਿਖੇ ਲੋਕ ਡੈ ਬੋਲਦੇ ਆ।
ਹੂੰ।
ਮੈਂ ਆਖਿਆ, ਜੇ ਪੜ੍ਹੇ ਲਿਖੇ ਡੈ ਬੋਲਦੇ ਐ ਤਾਂ ਅਸੀਂ ਤਾਂ ਇੱਕ ਗਲਤੀ ਕਰ ਬੈਠੇ। ਮੈਨੂੰ ਆਂਹਦੀ, ਕਿਹੜੀ ਗਲਤੀ? ਮੈਂ ਆਖਿਆ, ਅਸੀਂ ਤਾਂ ਆਪਦਾ ਪੜ੍ਹਿਆ ਲਿਖਿਆ ਕੱਟਾ ਹੀ ਵੇਚ ਬੈਠੇ। ਮੈਨੂੰ ਆਂਹਦੀ, ਉਹ ਕਿਵੇਂ?
ਲੈ ਦੱਸ।
ਮੈਂ ਆਖਿਆ, ਜੇ ਇੱਕ ਘੰਟਾ ਪੱਠੇ ਨਹੀਂ ਨਾ ਪਾਉਂਦੇ ਸੀ, ਉਹ ਵੀ ਤੇਰੇ ਵਾਂਗੂ ਡੈ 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 ਕਰੀ ਜਾਂਦਾ ਸੀ।
ਹਾਂ ਹਾਂ। ਸੱਚੀ।